ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਮਹਿਲਾ ਨਾਵਾਂ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਿਨ ਅਜਹੋ ਜਾਗ। ਰਹਾਉ। ਮਹਾਰਾਜ ਨਾਮ ਪਾਤਸ਼ਾਹ ਕਹਿਣ ਲੱਗੇ, ਭਾਈ ਕਿੱਥੇ ਭੁੱਲਿਆ ਸੰਸਾਰ ਝੂਠੇ 'ਚ, ਧਿਆਨ ਕਰ, ਅਜੇ ਵੀ ਜਾਗ ਜਾ। ਸਮ ਸੁਪਨੈ ਕੈ ਇਹ ਜਗ ਜਾਨ, ਬਿਨਸੈ ਛਿਨ ਮੈਂ ਸਾਚੀ ਮਾਨ। ਇਹ ਸੰਸਾਰ ਸੁਪਨੇ ਵਾਂਗ ਹੈ, ਜੇ ਸੁਪਨਾ ਰਾਤ ਦਾ ਯਾਦ ਨਹੀਂ ਰਹਿੰਦਾ, ਸੰਸਾਰ ਇਵੇਂ ਹੀ ਸੁਪਨੇ ਵਾਂਗ ਹੈ। ਸੰਗ ਤੇਰੈ ਹਰ ਬਸਤ ਨੀਤ, ਨਿਸਬਾਸੁਰ ਭਜ ਤਾਹੇ ਮੀਤ। ਪ੍ਰਭੂ ਤੇਰੇ ਨਾਲ ਵਸਦਾ, ਉਹਨੂੰ ਦਿਨ ਰਾਤ ਧਿਆਇਆ ਕਰ। ਬਾਰ ਅੰਤ ਕੀ ਹੋਏ ਸਹਾਇ, ਕਹੁ ਨਾਨਕ ਗੁਣ ਤਾ ਕੇ ਗਾਏ। ਉਹ ਅਖੀਰਲੇ ਵੇਰੇ ਅਖੀਰਲੇ ਵੇਲੇ ਤੇਰਾ ਸਹਾਈ ਹੋਵੇਗਾ। ਇਸ ਲਈ ਨਾਨਕ ਆਖਦੇ ਨੇ ਹਰੀ ਦੇ ਗੁਣ ਗਾਉਂਦਾ ਰਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਮਹਿਲਾ ਪਹਿਲਾ, ਅਸ਼ਟਪਦੀਆਂ ਘਰ ਪਹਿਲਾ, ਦੋ ਤੁਕੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਨਾਮ ਨਹੀਂ ਚੀਤ, ਨਾਮ ਵਿਸਾਰ ਗਿਰੈ ਦੇਖ ਭੀਤ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਬਸੰਤ ਰਾਗ ਚ, ਭਾਈ ਜਿਸ ਦੇ ਚਿੱਤ ਚ ਪ੍ਰਭੂ ਨਹੀਂ ਵਸਿਆ, ਉਹ ਜੀਵ ਕਾਂ ਦੇ ਸੁਭਾਅ ਵਾਲਾ, ਪ੍ਰਭੂ ਦਾ ਨਾਮ ਭੁਲਾ ਕੇ ਉਹ ਕਾਂ ਵਾਂਗੂ ਚੋਗੇ ਤੇ ਡਿੱਗਦਾ ਹੈ। ਮਨਵਾ ਡੋਲੇ ਚੀਤ ਅਨੀਤ, ਜਗ ਸਿਉ ਟੂਟੀ ਝੂਠ ਪ੍ਰੀਤ। ਉਹਦਾ ਮਨ ਹਰ ਵੇਲੇ ਡੋਲਦਾ ਰਹਿੰਦਾ, ਦੁਨੀਆ ਦੀ ਮਾਇਆ ਨਾਲ ਇਹ ਪ੍ਰੀਤ ਭਾਈ ਤੋੜ ਨਹੀਂ ਚੜ੍ਹਦੀ। ਕਾਮ ਕ੍ਰੋਧ ਬਿਖ ਬੱਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ। ਰਹਾਉ। ਭਾਈ ਕਾਮ ਤੇ ਕ੍ਰੋਧ ਇਹ ਮਾਨੋ ਜ਼ਹਿਰ ਨੇ, ਇਹ ਬੜਾ ਬੱਜਰ ਭਾਰ ਹੈ। ਭਾਈ ਨਾਮ ਤੋਂ ਬਿਨਾਂ ਇਸ ਸੰਸਾਰ ਤੋਂ ਪਾਰ ਕਿਵੇਂ ਉਤਰੇਗਾ? ਪਾਰ ਉਤਾਰਾ ਤੇਰਾ ਨਹੀਂ ਹੋ ਸਕਦਾ। ਰਹਾਉ। ਕਰ ਬਾਲੂ ਕਾ ਘੁੰਮਨ ਕੇਰ, ਬਰਕਸ ਬਾਣੀ ਬੁੱਧ ਬੁਧਾ ਹੇਰ। ਘੁੰਮਣ ਕੇਰੀ ਵਿੱਚ ਰੇਤ ਦਾ ਘਰ ਬਣਿਆ, ਜੀ ਵਰਖਾ ਦੇ ਬੁਲਬੁਲਾ ਬਣਦਾ, ਇਵੇਂ ਇਹ ਸਰੀਰ ਹੈ ਸੰਸਾਰ। ਮਾਤਰ ਬੂੰਦ ਤੇ ਧਰ ਚੱਕ ਫੇਰ, ਸਰਬ ਜੋਤ ਨਾਮੈ ਕੀ ਚੇਰ। ਜਿਵੇਂ ਸਰੀਰ ਦੀ ਮਾਇਆ ਹੈ, ਸਰੀਰ ਨੂੰ ਸਿਰਜਣਹਾਰ ਨੇ ਆਪਣੇ ਕੁਦਰਤ ਦਾ ਚੱਕਾ ਘੁਮਾ ਕੇ ਬਣਾਇਆ ਹੈ। ਹੇ ਭਾਈ ਉਸ ਪ੍ਰਭੂ ਦੇ ਨਾਮ ਦੀ ਦਾਸੀ ਬਣ, ਜਿਸ ਦੀ ਜੋਤ ਸਾਰੇ ਸਰੀਰਾਂ ਵਿੱਚ। ਸਰਬ ਉਪਾਏ ਗੁਰੂ ਸਿਰ ਮੋਰ, ਭਗਤ ਕਰੋ ਪਗ ਲਾਗੋ ਤੋਰ। ਹੇ ਪ੍ਰਭੂ, ਤੂੰ ਸਾਰੇ ਜੀਵ ਪੈਦਾ ਕਰਕੇ ਸਿਰ ਤੇ ਸ਼੍ਰੋਮਣੀ ਗੁਰੂ ਹੈ। ਮੇਰੀ ਤਾਂਘ ਹੈ ਕਿ ਮੈਂ ਤੇਰੀ ਭਗਤੀ ਕਰਾਂ, ਤੇਰੇ ਚਰਨੀ ਲੱਗਾ।
ਨਾਮ ਰਤੋ ਚਾਹੂੰ ਤੁਝ ਔਰ, ਨਾਮ ਦੁਰੈ ਚੱਲੈ ਸੋ ਚੋਰ। ਤੇਰੇ ਨਾਮ ਚ ਰੰਗਿਆ ਰਹਾਂ, ਤੇਰਾ ਪੱਲਾ ਫੜੀ ਰੱਖਾਂ। ਜਿਹੜਾ ਮਨੁੱਖ ਤੇਰੇ ਨਾਮ ਨੂੰ ਆਪਣੀ ਜਿੰਦ ਤੋਂ ਦੂਰ ਰੱਖ ਕੇ ਜੀਵਨ ਪੰਧ ਵਿੱਚ ਤੁਰਦਾ, ਉਹ ਚੋਰ ਹੈ। ਪਤ ਖੋਈ ਬਿਖ ਅੰਚਲ ਪਾਏ, ਸਾਚ ਨਾਮ ਰਤੋ ਪਰਸਿਉ ਕਰ ਜਾਏ। ਹੇ ਮਾਂ, ਜਿਹੜਾ ਮਨੁੱਖ ਵਿਕਾਰਾਂ ਦੀ ਜ਼ਹਿਰ ਪੱਲੇ ਬੰਨ੍ਹਦਾ, ਉਹ ਇੱਜ਼ਤ ਗਵਾ ਲੈਂਦਾ, ਪਰ ਜਿਹੜਾ ਬੰਦਾ ਥਿਰ ਪਰਮਾਤਮਾ ਦੇ ਨਾਮ 'ਚ ਰੰਗਿਆ ਜਾਂਦਾ, ਪ੍ਰਭੂ ਦੇ ਦੇਸ਼ 'ਚ ਇੱਜ਼ਤ ਨਾਲ ਜਾਂਦਾ। ਜੋ ਕਿਛ ਕੀਨਸ ਪ੍ਰਭ ਰਜਾਏ, ਭੈ ਮਾਨੈ ਨਿਰਭਉ ਮੇਰੀ ਮਾਏ। ਉਸ ਨੂੰ ਯਕੀਨ ਹੁੰਦਾ ਪ੍ਰਭੂ ਜੋ ਕਰਦਾ ਆਪਣੀ ਰਜ਼ਾ 'ਚ ਕਰਦਾ, ਤੇ ਜਿਹੜਾ ਬੰਦਾ ਉਸ ਤੇ ਡਰ ਅਦਬ 'ਚ ਰਹਿਣਾ ਗਿੱਝ ਜਾਂਦਾ, ਉਹ ਬੇਫਿਕਰਾ ਹੋ ਜਾਂਦਾ। ਕਾਮਣ ਚਾਹੈ ਸੁੰਦਰ ਭੋਗ, ਪਾਨ ਫੂਲੇ ਮੀਠੇ ਰਸ ਰੋਗ। ਸੁੰਦਰ ਜੀਵ ਇਸਤਰੀ ਦੁਨੀਆ ਦੇ ਚੰਗੇ ਪਦਾਰਥ ਦਾ ਭੋਗ ਲੋੜਦੀ ਹੈ, ਪਰ ਇਹ ਪਾਨ ਫੁੱਲ ਮਿੱਠੇ ਪਦਾਰਥਾਂ ਦੇ ਸਵਾਦ ਇਹ ਸਭ ਵਿਕਾਰ ਹੀ ਪੈਦਾ ਕਰਦੇ। ਖੀਲੇ ਬਿਗਸੈ ਤੇ ਤੋ ਸੋਗ, ਪ੍ਰਭ ਸ਼ਰਨਾਗਤ ਕੀਨ ਸਹੋਗ। ਜਿੰਨੇ ਵੀ ਜਿ- ਜਿਤਨਾ ਹੀ ਵਧੀਕ ਉਹ ਇਹਨਾਂ ਭੋਗਾਂ 'ਚ ਖਿੱਲਾਂ ਮਰਦੀਆਂ ਨੇ ਤੇ ਖੁਸ਼ ਹੁੰਦੀ ਹੈ, ਪਰ ਜਿਹੜਾ ਜੀਵ ਇਸਤਰੀ ਪ੍ਰਭੂ ਦੀ ਸ਼ਰਨ 'ਚ ਆ ਜਾਂਦੀ ਹੈ, ਉਹ ਪ੍ਰਭੂ ਨੂੰ ਪਾ ਲੈਂਦੀ ਹੈ। ਕਾਬੜ ਪੈਰਸ ਅਧਿਕ ਸ਼ਿੰਗਾਰ, ਮਾਟੀ ਫੂਲੀ ਰੂਪ ਵਿਕਾਰ। ਜਿਹੜੀ ਜੀਵ ਇਸਤਰੀ ਸੋਹਣਾ ਕੱਪੜਾ ਪਹਿਨਦੀ ਹੈ, ਉਹ ਵਧੀਕ ਵਧੀਕ ਸ਼ਿੰਗਾਰ ਕਰਦੀ, ਆਪਣੇ ਕਾਇਆ ਨੂੰ ਵੇਖ ਕੇ ਫੁੱਲੀ ਬਹਿੰਦੀ ਹੈ, ਉਹ ਬਸ ਵਿਕਾਰਾਂ ਵੱਲ ਤੁਰੀ ਰਹਿੰਦੀ ਹੈ। ਆਸਾ ਮਨਸਾ ਬਾਂਧੋ ਭਾਰ, ਆਸਾ ਮਨਸਾ ਬਾਂਧੋ ਬਾਰ, ਨਾਮ ਬਿਨਾ ਸੂਨਾ ਘਰ ਬਾਰ। ਦੁਨੀਆ ਦੀ ਆਸਾਂ ਖਵਾਇਸ਼ਾਂ ਉਸ ਦੇ ਦਸਵੇਂ ਦਰਵਾਜ਼ੇ ਨੂੰ ਬੰਦ ਕਰ ਦਿੰਦੀਆਂ ਨੇ। ਪਰਮਾਤਮਾ ਦੇ ਨਾਮ ਤੋਂ ਉਸ ਦਾ ਹਿਰਦਾ ਭਾਈ ਸੁੰਨਾ ਹੀ ਰਹਿੰਦਾ ਹੈ, ਭਾਵ ਕਿ ਹਿਰਦੇ ਘਰ ਵਿੱਚ ਪ੍ਰਭੂ ਦਾ ਨਾਮ ਨਹੀਂ ਵਸਿਆ। ਗਾਛੋ ਪੁੱਤਰੀ ਰਾਜ ਕੁਆਰ, ਨਾਮ ਪਣੋ ਸਤ ਦੋਧ ਸਵਾਰ। ਹੇ ਜਿੰਦੇ ਉੱਠ ਉਦਮ ਕਰ, ਹੇ ਰਾਜਕੁਮਾਰੀ ਪ੍ਰਭੂ ਨੂੰ ਧਿਆ, ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਨਾਮ ਸੰਭਾਲਿਆ ਕਰ। ਪ੍ਰਿਉ ਸੇਵੋ ਪ੍ਰਭ ਪ੍ਰੇਮ ਆਧਾਰ, ਗੁਰ ਸ਼ਬਦੀ ਬਿਖ ਤਿਆਸ ਨਿਵਾਰ। ਪ੍ਰਭੂ ਦੇ ਪ੍ਰੇਮ ਦੇ ਆਸਰੇ ਰਹਿ ਕੇ ਉਸ ਪ੍ਰੀਤਮ ਦੀ ਸੇਵਾ ਭਗਤੀ ਕਰ ਤੇ ਗੁਰੂ ਸ਼ਬਦ 'ਚ ਜੁੜ ਕੇ ਮਾਇਆ ਦੀ ਤ੍ਰਿਸ਼ਨਾ ਨੂੰ ਦੂਰ ਕਰਕੇ ਆਪਣੇ ਜੀਵਨ ਨੂੰ ਸਵਾਰ ਲੈ। ਮੋਹਨ ਮੋਹ ਲਿਆ ਮਨ ਮੋਹਿ, ਗੁਰ ਕੈ ਸ਼ਬਦ ਪਛਾਨਾ ਤੋਹਿ। ਤੈਂ ਮੋਹਨ ਮੇਰਾ ਮਨ ਮੋਹ ਲਿਆ ਤੇ ਮੈਂ ਗੁਰੂ ਸ਼ਬਦ ਰਾਹੀਂ ਤੈਨੂੰ ਪਛਾਣ ਲਿਆ।
ਨਾਨਕ ਠਾਡੇ ਚਾਹੇ ਪ੍ਰਭੂ ਦੁਆਰ, ਤੇਰੇ ਨਾਮ ਸੰਤੋਖੇ ਕਿਰਪਾ ਧਾਰ। ਹੇ ਨਾਨਕ ਅਰਦਾਸ ਕਰਦਾ, ਪ੍ਰਭੂ ਅਸੀਂ ਜੀਵ ਤੇਰੇ ਦਰ ਤੇ ਖਲੋਤੇ ਹਾਂ, ਕਿਰਪਾ ਕਰ ਤੇਰੇ ਨਾਮ 'ਚ ਜੁੜ ਕੇ ਅਸੀਂ ਸੰਤੋਖ ਧਾਰਨ ਕਰ ਸਕੀਏ। ਬਸੰਤ ਮਹਿਲਾ ਪਹਿਲਾ। ਮਨ ਭੂਲੋ ਭਰਮਸ ਆਏ ਜਾਏ, ਆਦ ਲੁਬਧ ਲੁਬਾਨੋ ਬਿਖਮ ਆਏ। ਮਾਇਆ ਦੇ ਮੋਹ ਕਾਰਨ ਜੀਵ ਕੁਰਾਹੇ ਪਿਆ ਭਟਕ ਰਿਹਾ, ਬੜਾ ਲਾਲਚੀ ਹੋਇਆ ਫਿਰਦਾ। ਨਾ ਸਥਿਰ ਦੀਸੈ ਏਕ ਭਾਏ, ਜੋ ਮੀਨ ਕੁੰਡਲੀਆ ਕੰਠ ਪਾਏ। ਜਿੰਨਾ ਚਿਰ ਮਨ ਮਾਇਆ ਦੇ ਅਧੀਨ ਰਹਿੰਦਾ, ਕਿਦਾ ਵੀ ਕਦੀ ਵੀ ਟਿਕਵੀਂ ਹਾਲਤ 'ਚ ਨਹੀਂ ਦਿਸਦਾ। ਜੇ ਮੱਛੀ ਕੁੰਡੀ ਨਾਲ ਫਸ ਜਾਂਦੀ, ਮੈਂ ਮਾਇਆ ਨਾਲ ਹੀ ਫਸਿਆ। ਮਨ ਪੂਲਸ ਸਮਝ ਸਾਚ ਨਾਇ, ਗੁਰ ਸ਼ਬਦ ਵਿਚਾਰੇ ਸਹਿਜ ਪਾਏ ਰਹਾਉ। ਮਾਇਆ ਦੇ ਮੋਹ ਦੇ ਕਾਰਨ ਜੀਵ ਕੁਰਾਹੇ ਪਿਆ ਭਾਈ, ਗੁਰੂ ਸ਼ਬਦ ਨੂੰ ਵਿਚਾਰ ਕੇ ਹੀ ਟਿਕ ਸਕਦਾ ਰਹਾਉ। ਮਨ ਪੂਲਸ ਪਰਮ ਮਨ ਭੂਲੋ ਪਰਮਸ ਪਵਰ ਤਾਰ, ਬਿਲ ਬਿਰਥੇ ਚਾਹੇ ਬਹੁ ਬੇਕਾਰ। ਮਾਇਆ ਦੇ ਪ੍ਰਭਾਵ ਦੇ ਕਾਰਨ ਕੁਰਾ ਕੁਰਾਹੇ ਪਿਆ ਮਨ ਭੋਰੇ ਵਾਂਗ ਭਟਕਦਾ ਰਹਿੰਦਾ। ਮਨ ਇੰਦਰੀਆਂ ਦੇ ਰਾਹੀਂ ਬਹੁਤੇ ਵਿਅਰਥ ਵਿਕਾਰ ਇਹ ਕਰਨ ਵਿੱਚ ਇਹਦਾ ਚਿੱਤ ਕਰਦਾ। ਮੈਗਲ ਜਿਉ ਫਾਸਸ ਕਾਮ ਹਾਰ, ਕੜ ਬੰਧਨ ਬਾਧਿਆ ਸੀਸ ਮਰ। ਜਿਵੇਂ ਇੱਕ ਹਾਥੀ ਫਸ ਜਾਂਦਾ ਨਾ ਕਾਮ ਵਿੱਚ ਆ ਕੇ, ਇਵੇਂ ਇਹ ਵੀ ਬਸ ਵਿਕਾਰਾਂ ਵਿੱਚ ਭਾਈ ਫਸਿਆ ਹੋਇਆ। ਮਨ ਮੁਗਧੋ ਦਾਦੁਰ ਭਗਤ ਹੀਨ, ਦਰ ਭ੍ਰਸ਼ਟ ਸਰਾਪੀ ਨਾਮ ਬੀਨ। ਮਨ ਮੂਰਖ ਮਨ ਭਗਤੀ ਤੋਂ ਵਾਂਝਾ ਰਹਿੰਦਾ, ਕੁਰਾਹੇ ਪਿਆ ਹੋਇਆ, ਪ੍ਰਭੂ ਦੇ ਦਰ ਤੇ ਡਿੱਗਿਆ ਹੋਇਆ। ਤਾਕੈ ਜਾਤ ਨਾ ਪਾਤੀ ਨਾਮ ਲੀਨ, ਸਭ ਦੁੱਖ ਸਖਾਈ ਗੁਣਾ ਬੀਨ। ਜਿਹੜਾ ਮਨੁੱਖ ਨਾਮ ਤੋਂ ਖਾਲੀ ਹੈ ਭਾਈ, ਉਸ ਦੀ ਨਾ ਕੋਈ ਚੰਗੀ ਜਾਤ ਮੰਨੀ ਜਾਂਦੀ ਹੈ, ਨਾ ਕੋਈ ਕੁੱਲ ਮੰਨੀ ਜਾਂਦੀ ਹੈ, ਉਹ ਆਤਮਿਕ ਗੁਣਾਂ ਤੋਂ ਹਮੇਸ਼ਾ ਵਾਂਝਾ ਹੀ ਰਹਿੰਦਾ। ਮਨ ਚੱਲੈ ਨਾ ਜਾਈ ਠਾਕ ਰਾਖ, ਬਿਨ ਹਰਸ ਰਾਤੇ ਪਤ ਨਾ ਸਾਕ। ਇਹ ਮਨ ਚੰਚਲ ਹੈ, ਇਸ ਨੂੰ ਰੋਕ ਕੇ ਰੱਖ ਤਾਂ ਕਿ ਭਟਕੇ ਨਾ, ਤੇ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਣ ਤੋਂ ਬਿਨਾਂ ਮਨ ਨੂੰ ਕਿਤਰੀ ਇੱਜ਼ਤ ਨਹੀਂ ਮਿਲਦੀ। ਤੂੰ ਆਪੇ ਸੁਰਤਾ ਆਪ ਰਾਖ, ਤਰ ਤਾਰਨ ਦੇਖੈ ਜਾਣੈ ਆਪ। ਪ੍ਰਭੂ ਦਰ ਤੇ ਅਰਦਾਸ ਕਰਕੇ ਆਖੇ, ਪ੍ਰਭੂ ਤੂੰ ਆਪ ਹੀ ਸੁਣਨ ਵਾਲਾ, ਆਪ ਹੀ ਸਾਡਾ ਰਾਖਾ ਹੈ। ਸ੍ਰਿਸ਼ਟੀ ਰਚ ਕੇ ਪਰਮਾਤਮਾ ਆਪ ਹੀ ਜੀਵਾਂ ਦੀ ਲੋੜਾਂ ਜਾਣਦਾ। ਆਪ ਲਾਏ ਕਿਸ ਕਹੋ ਜਾਏ, ਗੁਰ ਮੇਲੇ ਬਿਰਥਾ ਕਹੋ ਮਾਏ। ਹੇ ਮਾਂ, ਮੈਂ ਪ੍ਰਭੂ ਤੋਂ ਬਿਨਾਂ ਹੋਰ ਕਿਸ ਨੂੰ ਜਾ ਕੇ ਆਖਾਂ? ਹੇ ਮਾਂ, ਪ੍ਰਭੂ ਆਪ ਹੀ ਗੁਰੂ ਮਿਲਾਂਦਾ ਹੈ। ਅਵਗਣ ਛੋਡੋ ਗੁਣ ਕਮਾਏ, ਗੁਰ ਸ਼ਬਦੀ ਰਾਤਾ ਸਸਮੈ। ਗੁਰੂ ਦੀ ਸਹਾਇਤਾ ਨਾਲ ਹੀ ਗੁਣ ਵਿਆਜ ਕੇ ਔਗਣ ਛੱਡ ਸਕਦਾ ਹਾਂ। ਜਿਹੜਾ ਮਨੁੱਖ ਗੁਰੂ ਦੇ ਸ਼ਬਦ 'ਚ ਮਸਤ ਰਹਿੰਦਾ, ਉਹ ਫਿਰ ਪ੍ਰਭੂ ਦੇ ਨਾਮ 'ਚ ਲੀਨ ਹੋ ਜਾਂਦਾ।
ਸਤਿਗੁਰ ਮਿਲਿਆ ਮਤ ਊਤਮ ਹੋਏ, ਮਨ ਨਿਰਮਲ ਹਉਮੈ ਕੱਢੈ ਤੋਏ। ਜੇ ਗੁਰੂ ਮਿਲ ਪਏ ਤਾਂ ਮਨੁੱਖ ਦੀ ਮਤ ਸ੍ਰੇਸ਼ਟ ਹੋ ਜਾਂਦੀ ਹੈ, ਮਨ ਪਵਿੱਤਰ ਹੋ ਜਾਂਦਾ ਹੈ, ਹਉਮੈ ਦੀ ਮੈਲ ਤੋਂ ਨਿਕਲ ਜਾਂਦੀ ਹੈ। ਸਦਾ ਮੁਖ ਬੰਧ ਨ ਸਕੈ ਕੋਇ, ਸਦਾ ਨਾਮ ਵਖਾਣੈ ਔਰ ਨਾ ਕੋਇ। ਉਹ ਵਿਕਾਰਾਂ ਤੋਂ ਸਦਾ ਬਚਿਆ ਰਹਿੰਦਾ, ਉਹ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ। ਮਨ ਹਰ ਕੈ ਭਾਣੈ ਆਵੈ ਜਾਏ, ਸਭ ਮੈ ਏਕੋ ਕਿਛ ਕਹਿ ਨਾ ਜਾਏ। ਪਰ ਜੀ ਦੇ ਕੀ ਵਸ, ਇਹ ਮਨ ਦੀ ਕੋਈ ਪੇਸ਼ ਨਹੀਂ ਜਾ ਸਕਦੀ। ਮਨ ਪ੍ਰਭੂ ਦੇ ਭਾਣੇ ਅਨੁਸਾਰ ਹੀ ਜੰਮਦਾ ਮਰਦਾ ਭਟਕਦਾ ਹੈ। ਉਹ ਪ੍ਰਭੂ ਆਪ ਹੀ ਸਭ ਜੀਵਾਂ 'ਚ ਮੌਜੂਦ ਹੈ। ਸਭ ਹੁਕਮੋ ਵਰਤੈ ਹੁਕਮ ਸਮਾਏ, ਦੁੱਖ ਸੁਖ ਸਭ ਤਿਸ ਰਜਾਇ। ਸਭ ਕੁਛ ਪ੍ਰਭੂ ਦੇ ਹੁਕਮ ਵਿੱਚ ਚੱਲ ਰਿਹਾ, ਦੁੱਖ ਸੁੱਖ ਉਸ ਪਰਮਾਤਮਾ ਦੀ ਰਜ਼ਾ ਅਨੁਸਾਰ ਹੈ। ਤੂੰ ਅਭੁੱਲ ਨਾ ਭੁੱਲੋ ਕਦੇ ਨਾਹਿ, ਗੁਰ ਸ਼ਬਦ ਸੁਣਾਏ ਮਤ ਅਗਾਹਿ। ਪ੍ਰਭੂ ਤੂੰ ਭੁੱਲ ਹੈ, ਕਦੇ ਉਕਾਈ ਨਹੀਂ ਕਰਦਾ। ਤੇ ਰਜ਼ਾ ਅਨੁਸਾਰ ਗੁਰੂ ਜਿਸ ਨੂੰ ਆਪਣਾ ਸ਼ਬਦ ਸੁਣਾਉਂਦਾ, ਉਹਦੀ ਮਤ ਡੂੰਘੀ ਹੋ ਜਾਂਦੀ ਹੈ। ਤੂੰ ਮੋਟੋ ਠਾਕੁਰ ਸ਼ਬਦ ਕਮਾਹੇ, ਮਨ ਨਾਨਕ ਮਾਨਿਆ ਸੱਚ ਸਲਾਹਿ। ਪ੍ਰਭੂ ਤੂੰ ਵੱਡਾ ਪਾਲਣਹਾਰ ਮਾਲਕ ਹੈ, ਗੁਰੂ ਦੇ ਸ਼ਬਦ ਵਿੱਚ ਵਸਦਾ ਹੈ। ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰਕੇ ਨਾਨਕ ਦਾ ਮਨ ਉਸ ਪ੍ਰਭੂ ਦੇ ਨਾਮ 'ਚ ਭਾਈ ਗਿੱਝਾ ਹੋਇਆ। ਬਸੰਤ ਮਹਿਲਾ ਪਹਿਲਾ। ਦਰਸ਼ਨ ਕੀ ਪਿਆਸ ਜਿਸ ਨਰ ਹੋਏ, ਇਕ ਤਰਾਚੈ ਪਰਹਰ ਦੋਏ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਦੇ ਨਾਮ ਦੀ ਤਾਂਘ ਹੈ, ਉਹ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਚਾਕ ਛੱਡ ਕੇ ਨਾਮ 'ਚ ਲੀਨ ਰਹਿੰਦਾ। ਦੁੱਖ ਦਰਦ ਮਤ ਅੰਮ੍ਰਿਤ ਖਾਏ, ਗੁਰਮੁਖ ਬੂਝੈ ਏਕ ਸਮੈ। ਜਿਵੇਂ ਦੁੱਧ ਰਿੜਕ ਕੇ ਮੁੜ ਮੁੜ ਮਧਾਣੀ ਹਿਲਾ ਕੇ ਮੱਖਣ ਕੱਢੀਦਾ, ਤਿਵੇਂ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਸਰੂਪ ਨੂੰ ਸਮਝ ਲੈਂਦਾ, ਪ੍ਰਭੂ ਦੇ ਨਾਮ 'ਚ ਮੁਖ ਲੀਨ ਰਹਿੰਦਾ। ਤੇਰੇ ਦਰਸ਼ਨ ਕੋ ਕੇਤੀ ਬਿਲਲਾਏ, ਵਿਰਲਾ ਕੋ ਚੀਨਸ ਗੁਰ ਸ਼ਬਦ ਮਿਲਾਏ। ਰਹਾਉ। ਹੇ ਪ੍ਰਭੂ, ਬੇਅੰਤ ਲੁਕਾਈ ਤੇਰੇ ਦਰਸ਼ਨ ਵਾਸਤੇ ਤਰਲੇ ਲੈਂਦੀ ਹੈ। ਭਈ ਕੋਈ ਵਿਰਲਾ ਮਨੁੱਖ ਹੀ ਗੁਰੂ ਸ਼ਬਦ 'ਚ ਜੁੜ ਕੇ ਤੇਰੇ ਸਰੂਪ ਨੂੰ ਪਛਾਣਦਾ। ਰਹਾਉ। ਵੇਦ ਵਖਾਣ ਕਹੈ ਇਕ ਕਹੀਐ, ਉਹ ਬੇਅੰਤ ਅੰਤ ਕਿਨ ਲਹੀਐ। ਵੇਦ ਧਾਰਮਿਕ ਪੁਸਤਕਾਂ ਦੀ ਵਿਆਖਿਆ ਕਰਕੇ ਇਹੀ ਸਾਰੇ ਆਖਦੇ ਨੇ ਪ੍ਰਭੂ ਨੂੰ ਸਿਮਰਨਾ ਚਾਹੀਦਾ। ਜੋ ਬੇਅੰਤ ਹੈ ਉਹ ਬੇਅੰਤ ਹੈ, ਉਹਨੂੰ ਕਿਵੇਂ ਫਿਰ ਲੱਭਿਆ ਜਾਏ। ਏਕੋ ਕਰਤਾ ਜਿਨ ਜਗ ਕੀਆ, ਬਾਝ ਕਲਾ ਤਰ ਗਗਨ ਧਰੀਆ। ਪ੍ਰਭੂ ਆਪ ਹੀ ਹੈ ਜਿਸਨੇ ਸੰਸਾਰ ਰਚਿਆ, ਜਿਸਨੇ ਕਿਸੇ ਦਿਸਦੇ ਸਹਾਰੇ ਤੋਂ ਬਿਨਾਂ ਹੀ ਧਰਤੀ ਆਕਾਸ਼ ਨੂੰ ਥੰਮ ਲਿਆ। ਏਕੋ ਗਿਆਨ ਧਿਆਨ ਤੁਨ ਬਾਣੀ, ਏਕ ਨਿਰਾਲਮ ਅਕਥ ਕਹਾਣੀ। ਪਰਮਾਤਮਾ ਦੀ ਸਿਫਤ ਸਲਾਹ ਦੀ ਲਗਨ ਹੀ ਅਸਲ 'ਚ ਗਿਆਨ ਹੈ, ਧਿਆਨ ਹੈ। ਇੱਕ ਪਰਮਾਤਮਾ ਹੀ ਐਸਾ ਜਿਸ ਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਹੈ। ਏਕੋ ਸ਼ਬਦ ਸੱਚਾ ਨਿਸ਼ਾਨ, ਪੂਰੇ ਗੁਰ ਤੇ ਜਾਣੈ ਜਾਣ। ਉਸ ਦੀ ਸਿਫਤ ਸਲਾਹ ਦਾ ਸ਼ਬਦ ਹੀ ਮਨੁੱਖ ਦੇ ਲਈ ਸੱਚਾ ਪਰਵਾਨਾ ਹੈ। ਸਿਆਣਾ ਮਨੁੱਖ ਪੂਰੇ ਗੁਰੂ ਪਾਸੋਂ ਸਮਝ ਲੈਂਦਾ। ਏਕੋ ਧਰਮ ਦ੍ਰਿੜੈ ਸੱਚ ਕੋਈ, Gurumat ਪੂਰਾ ਜੁਗ ਜੁਗ ਸੋਈ। ਜਿਹੜਾ ਕੋਈ ਮਨੁੱਖ ਆਪਣੇ ਹਿਰਦੇ 'ਚ ਨਿਸ਼ਠਾ ਬਿਠਾਉਂਦਾ, ਉਹ ਪ੍ਰਭੂ ਦਾ ਸਿਮਰਨ ਹਾਸਲ ਕਰ ਲੈਂਦਾ ਹੈ। ਉਹ ਗੁਰੂ ਦੀ ਮੱਤ ਦਾ ਆਸਰਾ ਲੈ ਕੇ ਸਦਾ ਵਿਕਾਰਾਂ ਵੱਲੋਂ ਅਡੋਲ ਹੁੰਦਾ। ਅਨਹਦ ਰਾਤਾ ਏਕ ਲਿਵਤਾਰ, ਉਹ ਗੁਰਮੁਖ ਪਾਵੈ ਲੱਖ ਅਪਾਰ। ਉਹ ਮਨੁੱਖ ਇੱਕ ਤਾਰ ਸੁਰਤ ਜੋੜ ਕੇ ਪ੍ਰਭੂ ਨਾਮ 'ਚ ਲੀਨ ਰਹਿੰਦਾ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਦੀਦਾਰ ਕਰ ਲੈਂਦਾ। ਏਕੋ ਤਖਤ ਏਕੋ ਪਾਤਸ਼ਾਹ, ਸਰਬੀ ਥਾਈ ਵੇ ਪਰਵਾਹ। ਭਾਈ ਸਾਰੇ ਜਗਤ ਦਾ ਮਾਲਕ ਪਰਮਾਤਮਾ ਹੀ ਥਿਰ ਇੱਕੋ ਪਾਤਸ਼ਾਹ ਹੈ, ਇੱਕੋ ਤਖਤ ਹੈ। ਉਹ ਪਾਤਸ਼ਾਹ ਸਭ ਥਾਵਾਂ 'ਚ ਵਿਆਪਕ ਹੈ। ਤਿਸ ਕਾ ਕੀਆ ਤ੍ਰਿਪਣ ਸਾਰ, ਅਗੰਮ ਅਗੋਚਰ ਏਕੰਕਾਰ। ਉਹ ਪ੍ਰਭੂ ਉਹਨੇ ਸਾਰਾ ਜਗਤ ਬਣਾਇਆ, ਤਿੰਨਾਂ ਭਵਨਾਂ ਦਾ ਮੂਲ ਹੈ, ਉਹ ਪਹੁੰਚੈ ਬੇਅੰਤ ਹੈ। ਏਕਾ ਮੂਰਤ ਸਾਚਾ ਨਾਮ, ਤਿੱਥੈ ਨਿਬੜੈ ਸਾਸ ਸੁਭਾਉ। ਉਹ ਪਰਮਾਤਮਾ ਦਾ ਸਰੂਪ ਹੈ, ਉਹਦਾ ਨਾਮ ਥਿਰ ਰਹਿਣ ਵਾਲਾ, ਉਸ ਦੀ ਦਰਗਾਹ ਵਿੱਚ ਸਦਾ ਥਿਰ ਨਿਆਂ ਹੀ ਚੱਲਦਾ। ਸਾਚੀ ਕਰਨੀ ਪਤ ਪਰਵਾਨ, ਸਾਚੀ ਦਰਗਾਹ ਪਾਵੈ ਮਾਣ। ਜਿਹੜਾ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਨੂੰ ਆਪਣਾ ਕਰਤੱਵ ਬਣਾਉਂਦਾ, ਉਸ ਨੂੰ ਸੱਚੀ ਦਰਗਾਹ ਵਿੱਚ ਭਾਈ ਇੱਜ਼ਤ ਮਿਲਦੀ ਹੈ। ਏਕਾ ਭਗਤ ਏਕੋ ਹੈ ਭਾਉ, ਬਿਨ ਭੈ ਭਗਤੀ ਆਵੋ ਜਾਓ। ਜਿਹੜਾ ਮਨੁੱਖ ਗੁਰੂ ਸ਼ਬਦ ਜੁੜਦਾ, ਉਹ ਨਿਸ਼ਚਾ ਆ ਜਾਂਦਾ ਕਿ ਪਰਮਾਤਮਾ ਦੀ ਭਗਤੀ, ਪਰਮਾਤਮਾ ਨਾਲ ਪਿਆਰ ਹੀ ਸਹੀ ਜੀਵਨ ਰਾਹ ਹੈ। ਜਿਹੜਾ ਮਨੁੱਖ ਭਗਤੀ ਤੋਂ ਸੱਖਣਾ ਹੈ, ਪ੍ਰਭੂ ਦੇ ਡਰ ਉਦਮ ਤੋਂ ਖਾਲੀ ਹੈ, ਉਹ ਜਨਮ ਮਰਨ ਚ ਪਿਆ। ਗੁਰ ਤੇ ਸਮਝ ਰਹਿ ਮਹਿਮਾਨ, ਹਰ ਰਸ ਰਾਤਾ ਜਨ ਪਰਵਾਨ। ਜਿਹੜਾ ਮਨੁੱਖ ਗੁਰੂ ਪਾਸੋਂ ਸਿੱਖਿਆ ਲੈ ਕੇ ਜਗਤ ਵਿੱਚ ਪ੍ਰਾਹੁਣਾ ਬਣ ਕੇ ਆਉਂਦਾ ਤੇ ਪਰਮਾਤਮਾ ਦੇ ਨਾਮ ਰਸ 'ਚ ਮਸਤ ਰਹਿੰਦਾ, ਪ੍ਰਭੂ ਦੀ ਹਜ਼ੂਰੀ 'ਚ ਕਬੂਲ ਹੁੰਦਾ। ਇਤ ਉਤ ਦੇਖੋ ਸਹਿਜੇ ਰਾਮ, ਤੁਝ ਬਿਨ ਠਾਕੁਰ ਕਿਸੈ ਨ ਪਾਉ। ਹੇ ਠਾਕੁਰ, ਮੈਂ ਗੁਰੂ ਕਿਰਪਾ ਨਾਲ ਇੱਧਰ ਉੱਧਰ ਹਰ ਥਾਂ ਤੁਹਾਨੂੰ ਵੇਖਣਾ, ਤੇਥੋਂ ਬਿਨਾਂ ਮੈਂ ਕਿਸੇ ਹੋਰ ਨਾਲ ਪ੍ਰੀਤ ਨਹੀਂ ਜੋੜਦਾ। ਨਾਨਕ ਹਉਮੈ ਸ਼ਬਦ ਜਲਾਇਆ, ਸਤਿਗੁਰ ਸਾਚਾ ਦਰਸ ਸਮਾਇਆ। ਹੇ ਨਾਨਕ, ਜਿਸ ਮਨੁੱਖ ਨੇ ਗੁਰੂ ਸ਼ਬਦ ਜੋੜ ਕੇ ਆਪਣੀ ਹਉਮੈ ਸਾੜ ਲਈ ਹੈ ਤੇ ਗੁਰੂ ਨੇ ਉਸ ਨੂੰ ਪ੍ਰਭੂ ਦਾ ਸਦਾ ਲਈ ਟਿਕੇ ਰਹਿਣ ਵਾਲਾ ਦਰਸ਼ਨ ਕਰਾ ਦਿੱਤਾ, ਭਾਵ ਕਿ ਆਪਣੇ ਨਾਲ ਜੋੜ ਲਿਆ ਹੈ। ਬਸੰਤ ਮਹਿਲਾ ਪਹਿਲਾ। ਚੰਚਲ ਚੀਤ ਨਾ ਪਾਵੈ ਪਾਰਾ, ਆਵਤ ਜਾਤ ਨ ਲਾਗੈ ਵਾਰਾ। ਹੇ ਕਰਤਾਰ, ਮਾਇਆ ਦੇ ਮੋਹ 'ਚ ਫਸ ਕੇ ਜਿਹੜਾ ਜੀਵ ਲੱਗਾ ਨਾ, ਇਹਦਾ ਮਨ ਚੰਚਲ ਹੋ ਜਾਂਦਾ, ਫਿਰ ਇਹਨੂੰ ਟਿਕਾ ਨਹੀਂ ਮਿਲਦਾ, ਬਸ ਇਹ ਹਮੇਸ਼ਾ ਭਟਕਦਾ ਹੀ ਰਹਿੰਦਾ। ਦੂਖ ਘਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਕੋ ਕਰੈ ਨ ਸਾਰਾ। ਇਸ ਦਾ ਸਿੱਟਾ ਨਿਕਲਦਾ ਬਹੁਤ ਦੁੱਖ ਸਹਾਰਨਾ ਪੈਂਦਾ, ਆਤਮਿਕ ਮੌਤ ਹੋ ਜਾਂਦੀ ਹੈ। ਪ੍ਰੀਤਮ ਪ੍ਰਭੂ ਤੋਂ ਬਿਨਾਂ ਫਿਰ ਕੋਈ ਤੇਰੀ ਮਦਦ ਨਹੀਂ ਕਰ ਸਕਦਾ। ਸਭ ਊਤਮ ਕਿਸ ਆਖੋ ਹੀਨਾ, ਹਰ ਭਗਤੀ ਸਚ ਨਾਮ ਪਤੀਨਾ। ਰਹਾਉ। ਸਾਰੀ ਲੁਕਾਈ ਚੰਗੀ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਆਖਦਾ, ਪਰ ਅਸਲ ਵਿੱਚ ਉਹੀ ਮਨੁੱਖ ਚੰਗਿਆਈ ਪ੍ਰਾਪਤ ਕਰਦਾ ਜਿਸ ਦਾ ਮਨ ਭਗਤੀ 'ਚ ਜੁੜਦਾ ਹੈ। ਔਖਦ ਕਰ ਥਾਕੀ ਬਹੁ ਤੇਰੇ, ਕਿਉ ਦੁੱਖ ਚੁਕੈ ਕਿਉ ਦੁੱਖ ਚੁਕੈ ਬਿਨ ਗੁਰ ਮੇਰੇ। ਮਨ ਨੂੰ ਚੰਚਲਤਾ ਦੇ ਰੋਗ ਤੋਂ ਬਚਾਉਣ ਲਈ ਮੈਂ ਅਨੇਕਾਂ ਦਵਾਈਆਂ ਕਰਕੇ ਹਾਰ ਗਈ ਹਾਂ, ਪਰ ਪਿਆਰੇ ਗੁਰੂ ਦੀ ਸਹਾਇਤਾ ਤੋਂ ਬਿਨਾਂ ਦੁੱਖ ਦੂਰ ਨਹੀਂ ਹੁੰਦਾ। ਬਿਨ ਹਰ ਭਗਤੀ ਦੂਖ ਘਨੇਰੇ, ਦੁੱਖ ਸੁੱਖ ਦਾਤੇ ਠਾਕੁਰ ਮੇਰੇ। ਪ੍ਰਭੂ ਦੀ ਭਗਤੀ ਤੋਂ ਬਿਨਾਂ ਦੁੱਖ ਹੀ ਦੁੱਖ ਨੇ, ਦੁੱਖ ਵੀ ਤੇ ਸੁੱਖ ਵੀ ਦੇਣ ਵਾਲੇ ਮੇਰੇ ਕਰਤਾਰ, ਤੇਥੋਂ ਬਿਨਾਂ ਹੋਰ ਕੋਈ ਆਸਰਾ ਨਹੀਂ। ਰੋਗ ਵੱਡੋ ਕਿਉ ਬਾਂਧੋ ਧੀਰਾ, ਰੋਗ ਬੁਝੈ ਸੋ ਕਾਟੈ ਪੀਰਾ। ਚੰਚਲਤਾ ਦਾ ਰੋਗ ਬਹੁਤ ਵੱਡਾ, ਮੇਰੇ ਇਸ ਰੋਗ ਨੂੰ ਗੁਰੂ ਹੀ ਸਮਝ ਸਕਦਾ। ਮੈਂ ਔਗਣ ਮਨ ਮਾਹੇ ਸ਼ਰੀਰਾ, ਢੂੰਡਤ ਖੋਜਤ ਗੁਰ ਮੇਲੇ ਬੀਰਾ। ਇਸ ਰੋਗ ਦੇ ਕਾਰਨ ਮੇਰੇ ਮਨ ਵਿੱਚ ਔਗਣ ਹੀ ਔਗਣ ਨੇ, ਢੂੰਡਦਿਆਂ ਤੇ ਭਾਲ ਕਰਦਿਆਂ ਗੁਰੂ ਨੇ ਮੈਨੂੰ ਸਾਧ ਸੰਗਤ 'ਚ ਭਾਈ ਮਿਲਾ ਦਿੱਤਾ। ਗੁਰ ਕਾ ਸ਼ਬਦ ਦਾਰੂ ਹਰ ਨਾਮ, ਜਿਉ ਤਿਉ ਰਾਖੈ ਤਿਵੈ ਰਹਾਉ। ਦਵਾਈ ਗੁਰੂ ਦਾ ਸ਼ਬਦ ਹੈ, ਪਰਮਾਤਮਾ ਦਾ ਨਾਮ ਹੈ। ਪ੍ਰਭੂ ਜਿਵੇਂ ਤੂੰ ਰੱਖੇ ਮੈਂ ਉਸੇ ਤਰ੍ਹਾਂ ਹੀ ਰਹਿ ਸਕਣਾ। ਜਗ ਰੋਗੀ ਕਾ ਦੇਖ ਦਿਖਾਉ, ਹਰ ਨਿਰਮਲ ਨਿਰਮਲ ਨਾਮ। ਜਗਤ ਆਪ ਹੀ ਰੋਗੀ ਹੈ, ਮੈਂ ਕਿਸ ਨੂੰ ਲੱਭ ਕੇ ਆਪਣਾ ਰੋਗ ਦੱਸਾਂ? ਇੱਕ ਪਰਮਾਤਮਾ ਹੀ ਪਵਿੱਤਰ ਹੈ, ਪ੍ਰਭੂ ਦਾ ਨਾਮ ਹੀ ਮਨੁੱਖ ਨੂੰ ਵਿਆਜਣਾ ਚਾਹੀਦਾ। ਘਰ ਮੈਂ ਕਰ ਜੋ ਦੇਖ ਦਿਖਾਵੈ, ਗੁਰ ਮੈਲੀ ਸੋ ਮਹਿਲ ਬੁਲਾਵੈ। ਜਿਹੜਾ ਗੁਰੂ ਆਪਣੇ ਹਿਰਦੇ 'ਚ ਪਰਮਾਤਮਾ ਦਾ ਨਾਮ ਨਿਵਾਸ ਵਿਖਾ ਕੇ ਹੋਰਨਾਂ ਨੂੰ ਵਿਖਾਉਂਦਾ, ਉਹ ਸਭ ਤੋਂ ਉੱਚੇ ਮਹਿਲ ਦਾ ਵਾਸੀ ਹੋ ਜਾਂਦਾ। ਮਨ ਮੈਂ ਮਨੁਆ ਚਿਤ ਮੈਂ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਉਸਦੇ ਮਨ ਉਹਨਾਂ ਦੇ ਚਿੱਤ ਬਾਹਰੋਂ ਭਟਕਣਾ ਹਟ ਕੇ ਅੰਦਰ ਟਿਕ ਜਾਂਦੇ ਹਨ। ਇਸ ਤਰ੍ਹਾਂ ਪਰਮਾਤਮਾ ਦੇ ਸੇਵਕ ਮਾਇਆ ਦੇ ਮੋਹ ਤੋਂ ਨਿਰਲੇਪ ਹੋ ਜਾਂਦੇ ਨੇ।
ਹਰਗ ਸੋਗ ਤੇ ਰਹਿਣ ਨਿਰਾਸਾ, ਅੰਮ੍ਰਿਤ ਚਾਖ ਹਰ ਨਾਮ ਨਿਵਾਸਾ। ਉਹ ਖੁਸ਼ੀ ਗਮੀ ਤੋਂ ਉਤਾਂਹ ਜਾਂਦੇ ਨੇ, ਅੰਮ੍ਰਿਤ ਚੱਖ ਕੇ ਪ੍ਰਭੂ ਦੇ ਨਾਮ ਚ ਉਹਨਾਂ ਦਾ ਨਿਵਾਸ ਹੈ। ਆਪ ਪਛਾਣ ਰਹਿ ਲਿਵ ਲਾਗਾ, ਜਨਮ ਜੀਤ Gurumat ਦੁਖ ਭਾਗਾ। ਆਪਣਾ ਪਛਾਣ ਕੇ ਸੁਰਤ ਜੋੜੀ ਰੱਖਦੇ ਨੇ, ਉਹਨਾਂ ਜਨਮ ਜਿੱਤ ਲਿਆ, ਗੁਰੂ ਦੇ ਸਨਮੁਖ ਹੋ ਕੇ ਦੁੱਖ ਮੁੱਕ ਗਿਆ। ਗੁਰ ਦੀਆ ਸਚ ਅੰਮ੍ਰਿਤ ਪੀਵ, ਸਹਿਜ ਮਰੋ ਜੀਵਤ ਹੀ ਜੀਵ। ਮਿਹਰ ਕਰਕੇ ਗੁਰੂ ਨੇ ਮੈਨੂੰ ਹਰੀ ਨਾਮ ਦਿੱਤਾ ਹੈ, ਮੈਂ ਉਸ ਦੀ ਬਰਕਤ ਨਾਲ ਮੈਂ ਆਤਮਿਕ ਅਡੋਲਤਾ ਟਿਕਿਆ ਹਾਂ। ਆਪਣੋ ਕਰ ਰਾਖੋ ਗੁਰ ਭਾਵੈ, ਤੁਮਰੋ ਹੋਏ ਸੋ ਤੁਝੈ ਸਮਾਵੈ। ਜੇ ਗੁਰੂ ਮਿਹਰ ਕਰੇ ਤੇ ਮੈਂ ਅਰਦਾਸ ਕਰਨਾ ਹਾਂ, ਇੱਕ ਆਖਣਾ ਪ੍ਰਭੂ ਮੈਨੂੰ ਆਪਣਾ ਸੇਵਕ ਬਣਾ ਕੇ ਚਰਨਾਂ 'ਚ ਰੱਖ। ਜਿਹੜਾ ਬੰਦਾ ਤੇਰਾ ਸੇਵਕ ਬਣ ਜਾਂਦਾ ਤੇਰੇ 'ਚ ਲੀਨ ਰਹਿੰਦਾ। ਭੋਗੀ ਕੋ ਦੁਖ ਰੋਗ ਵਿਆਪੈ, ਘਟ ਘਟ ਰਵ ਰਹਿਆ ਪ੍ਰਭ ਜਾਪੈ। ਜਿਹੜਾ ਮਨੁੱਖ ਦੁਨੀਆ ਦੇ ਪਦਾਰਥ ਭੋਗਣ ਵਿੱਚ ਹੀ ਮਸਤ ਰਹਿੰਦਾ, ਉਸ ਨੂੰ ਰੋਗਾਂ ਦਾ ਦੁੱਖ ਆਦਿ ਬਣਦਾ। ਪਰ ਜਿਸ ਮਨੁੱਖ ਨੂੰ ਪਰਮਾਤਮਾ ਹਰੇਕ ਘਟ 'ਚ ਵਿਆਪਕ ਦਿਸ ਪੈਂਦਾ, ਫਿਰ ਸੁੱਖ ਦੁੱਖ ਹੀ ਤੇ ਗੁਰ ਸ਼ਬਦ ਅਤੀਤਾ, ਨਾਨਕ ਰਾਮ ਰਵੈ ਹਿਤ ਚੀਤਾ। ਫਿਰ ਗੁਰੂ ਸ਼ਬਦ ਜੋੜ ਕੇ ਸੁੱਖਾਂ ਦੁੱਖਾਂ ਤੋਂ ਨਿਰਲੇਪ ਰਹਿੰਦਾ। ਨਾਨਕ ਚਿੱਤ ਦੇ ਪਿਆਰ ਨਾਲ ਸਦਾ ਪਰਮਾਤਮਾ ਦਾ ਨਾਮ ਸਿਮਰਦਾ। ਬਸੰਤ ਮਹਿਲਾ ਪਹਿਲਾ ਇੱਕ ਤੁਕੀਆ। ਮਤ ਭਸਮ ਅੰਧੁਲੇ ਗਰਭ ਜਾਹੇ, ਇਨ ਬਿਨ ਨਾਂਗੇ ਜੋਗ ਨਾਹਿ। ਅਕਲੋਂ ਅੰਨੇ ਮਤਾ ਸਰੀਰ ਤੇ ਭਸਮ ਲਾ। ਇਸ ਤਰ੍ਹਾਂ ਜੋਗ ਨਹੀਂ ਹੁੰਦਾ, ਮਿਲਾਪ ਨਹੀਂ ਹੁੰਦਾ ਪ੍ਰਭੂ ਨਾਲ। ਮੂੜੇ ਕਾਹੇ ਵਿਸਾਰਿਓ ਤੈ ਰਾਮ ਨਾਮ, ਅੰਤ ਕਾਲ ਤੇਰੇ ਆਵੈ ਕਾਮ। ਰਹਾਉ। ਮੂਰਖ, ਤੂੰ ਪ੍ਰਭੂ ਨੂੰ ਕਿਉਂ ਵਿਸਾਰਿਆ? ਪਰਮਾਤਮਾ ਦਾ ਨਾਮ ਹੀ ਤੇਰੇ ਕੰਮ ਆਵੇਗਾ ਅਖੀਰ। ਰਹਾਉ। ਗੁਰ ਪੂਛ ਤੁਮ ਕਰੋ ਵਿਚਾਰ, ਜਾਂ ਦੇਖੋ ਤਾ ਸਾਰੰਗ ਪਾਣ। ਗੁਰੂ ਦੀ ਸਿੱਖਿਆ ਲੈ ਕੇ ਸੋਚੋ ਸਮਝੋ, ਮੈਂ ਜਿੱਧਰ ਵੇਖਣਾ ਉਧਰ ਪ੍ਰਭੂ ਹੀ ਦਿਸਦਾ। ਕਿਆ ਹੂੰ ਆਖਾਂ ਜਾਂ ਕਛੂ ਨਾਹਿ, ਜਾਤ ਪਤ ਸਭ ਤੇਰਾ ਨਾਹਿ। ਪ੍ਰਭੂ ਮੈਂ ਮਾਣ ਵੀ ਕਿਸ ਚੀਜ਼ ਦਾ ਕਰਾਂ, ਮੇਰਾ ਕੁਛ ਵੀ ਨਹੀਂ, ਤੇਰੇ ਨਾਮ 'ਚ ਹੀ ਜਾਤ ਪਾਤ ਹੈ ਸਭ ਕੁਛ। ਕਾਹੇ ਮਾਲ ਗਰਬ ਦੇਖ ਗਰਬ ਜਾਹੇ, ਚਲਤੀ ਵਾਰ ਤੇਰੋ ਕਛੂ ਨਾਹਿ। ਵੇਖ ਇਹ ਸੰਸਾਰ ਦੇ ਮਾਲ ਧਨ ਨੂੰ ਵੇਖ ਕੇ ਤੂੰ ਕਿਉਂ ਹੰਕਾਰ ਕਰਨਾ, ਤੁਰਨ ਲੱਗਿਆ ਨਾਲ ਕਿਸ ਕੁਛ ਨਹੀਂ ਜਾਏਗਾ। ਪੰਚ ਮਾਰ ਚਿੱਤ ਰਾਖੋ ਥਾਇ, ਜੋਗ ਜੁਗਤ ਕੀ ਇਹ ਹੈ ਪਾਏ। ਪੰਜਾਂ ਨੂੰ ਵਾਰ ਕੇ ਆਪਣੇ ਮਨ 'ਚ ਆਪਣੇ ਮਨ ਨੂੰ ਵਸ ਕਰੋ। ਪ੍ਰਭੂ ਨਾਲ ਮਿਲਾਪ ਦੀ ਤਰਕੀਬ ਇਹ ਸਹੀ ਹੈ। ਹਉਮੈ ਪੈਖੜ ਤੇਰਾ ਮਨ ਮਾਹੇ, ਹਰ ਨਾ ਚੇਤੈ ਮੂੜੇ ਮੁਕਤ ਜਾਹਿ। ਹਉਮੈ ਦਾ ਪੈਖੜ ਤੇਰੇ ਮਨ ਨੂੰ ਹੈ, ਹਰਿ ਨੂੰ ਜਪਦਾ ਨੀ ਕਿਵੇਂ ਪਾਰ ਹੋਵੇਂਗਾ। ਮਤ ਹਰ ਵਿਸਰਿਆ ਜਮ ਵਸ ਪਾਹੇ, ਅੰਤ ਕਾਲ ਮੂੜੇ ਚੋਟਾ ਖਾਹੇ। ਮੂਰਖ ਸੁਚੇਤ ਹੋ, ਪਰਮਾਤਮਾ ਦਾ ਨਾਮ ਭੁਲਾਇਆ ਜਮਾਂ ਦੇ ਵਸ ਚ ਪਏਗਾ, ਅੰਤ ਕਾਲ ਫਿਰ ਤੈਨੂੰ ਚੋਟਾਂ ਹੀ ਪੈਣਗੀਆਂ।
ਗੁਰ ਸ਼ਬਦ ਵਿਚਾਰੈ ਆਪ ਜਾਏ, ਸਾ ਜੋਗ ਵਸੈ ਮਨ ਵਸੈ ਆਏ। ਗੁਰੂ ਸ਼ਬਦ ਨੂੰ ਵਿਚਾਰੇਗਾ, ਆਪਾ ਪਾਪ ਦੂਰ ਹੋਏਗਾ, ਫਿਰ ਗੁਰੂ ਦਾ ਸ਼ਬਦ ਤੇਰੇ ਮਨ ਵਿੱਚ ਆ ਵਸੇਗਾ। ਜਿਨ ਜੀਉ ਪਿੰਡ ਦਿੱਤਾ ਤਿਸ ਚੇਤੈ ਨਾਹਿ, ਮੜੀ ਮਸਾਨੀ ਮੂੜੇ ਜੋਗ ਨਾ। ਜਿਸ ਪ੍ਰਭੂ ਨੇ ਤੈਨੂੰ ਸਰੀਰ ਦਿੱਤਾ, ਇਹਨੂੰ ਕਦੀ ਧਿਆਉਂਦਾ ਨਹੀਂ। ਇਹ ਮੂੜੇ ਇਸ ਤਰ੍ਹਾਂ ਜੋਗ ਨਹੀਂ ਹੋਏਗਾ। ਗੁਰੂ ਨਾਨਕ ਬੋਲੇ ਭਲੀ ਬਾਣ, ਤੁਮ ਹੋ ਸੁਜਾਕੇ ਲਿਓ ਪਛਾਨ। ਨਾਨਕ ਤਾਂ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ, ਤੁਸੀਂ ਸੁਜਾਕੇ ਹੋਵੋ, ਪ੍ਰਭੂ ਨੂੰ ਪਛਾਣੋ। ਬਸੰਤ ਮਹਿਲਾ ਪਹਿਲਾ। ਦੁਬਿਧਾ ਦੁਰਮਤ ਅੰਧੁਲੀ ਕਾਰ, ਮਨਮੁਖ ਭਰਮੈ ਮਝ ਗੁਬਾਰ। ਭੈੜੀ ਮੱਤ ਪਿੱਛੇ ਲੱਗਾ ਮਨੁੱਖ ਬਸ ਮਾੜਾ ਕੰਮ ਹੀ ਕਰਦਾ, ਮਾੜੀ ਚਾਕ ਰੱਖਦਾ, ਬਸ ਭਰਮ ਦੇ ਹਨੇਰੇ ਵਿੱਚ। ਮਨ ਅੰਧੁਲਾ ਅੰਧੁਲੀ ਮਤ ਲਾਗੈ, ਗੁਰ ਕਰਨੀ ਬਿਨ ਭਰਮ ਨਾ ਭਾਗੈ। ਮਾਇਆ ਵਿੱਚ ਅੰਨ੍ਹਾ ਹੋਇਆ ਮਨ ਉਸੇ ਮਤ ਪਿੱਛੇ ਤੁਰਦਾ ਤੇ ਗੁਰੂ ਦਸੀ ਕਾਰ ਤੋਂ ਬਿਨਾਂ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ। ਰਹਾਉ। ਮਨਮੁਖ ਅੰਧਲੇ Gurumat ਨਾ ਭਾਈ, ਪਸ਼ੂ ਪਏ ਅਭਿਮਾਨ ਨਾ ਜਾਈ। ਮਨ ਪਿੱਛੇ ਤੁਰਨ ਵਾਲੇ ਅੰਨ੍ਹੇ ਮਨੁੱਖ ਨੂੰ ਗੁਰੂ ਦਿੱਤੀ ਮਤ ਪਸੰਦ ਨਹੀਂ ਆਉਂਦੀ, ਬਸ ਪਸ਼ੂ ਹੋ ਚੁੱਕਿਆ ਤੇ ਅਹੰਕਾਰ ਵਿੱਚ ਹੀ ਰਹਿੰਦਾ। ਲੱਖ ਚੁਰਾਸੀ ਜੰਤ ਉਪਾਇ, ਮੇਰੇ ਠਾਕੁਰ ਭਾਣੇ ਸਿਰਜ ਸਮਾਇ। ਸਿਰਜਣ ਨਾਲ ਪ੍ਰਭੂ ਚੁਰਾਸੀ ਲੱਖ ਜੂਨਾਂ 'ਚ ਬੇਅੰਤ ਜੀਵ ਪੈਦਾ ਕਰਦਾ, ਜਿਵੇਂ ਉਸ ਠਾਕੁਰ ਦੀ ਮਰਜ਼ੀ ਹੁੰਦੀ ਪੈਦਾ ਕਰਦਾ, ਨਾਸ ਵੀ ਕਰਦਾ। ਸਗਲੀ ਭੂਲੈ ਨਹੀਂ ਸ਼ਬਦ ਆਚਾਰ, ਸੋ ਸਮਝੈ ਜਿਸ ਗੁਰ ਕਰਤਾਰ। ਉਹ ਸਾਰੀ ਲੁਕਾਈ ਕੁਰਾਹੀ ਪਈ ਰਹਿੰਦੀ ਆ ਜਦੋਂ ਤੱਕ ਗੁਰੂ ਦਾ ਸ਼ਬਦ ਹਿਰਦੇ 'ਚ ਨਹੀਂ ਵਸਦਾ। ਫਿਰ ਜੀਵਨ ਦੇ ਸਹੀ ਰਸਤੇ ਨੂੰ ਜਿਹੜਾ ਮਨੁੱਖ ਸਮਝਦਾ ਉਹ ਫਿਰ ਗੁਰੂ ਕਰਤਾਰ ਦਾ ਰੂਪ ਬਣ ਜਾਂਦਾ। ਗੁਰ ਕੇ ਚਾਕੁਰ ਠਾਕੁਰ ਭਾਣੇ, ਬਖਸ਼ ਲੀਏ ਨਾਹੀ ਜਮਕਾਣ। ਜਿਹੜਾ ਮਨੁੱਖ ਸਤਿਗੁਰੂ ਦੇ ਸੇਵਕ ਬਣਦੇ ਨੇ, ਪਾਲਣਹਾਰ ਪ੍ਰਭੂ ਨੂੰ ਪਸੰਦ ਆਉਂਦੇ ਨੇ, ਉਹਨਾਂ ਨੂੰ ਜਮਾਂ ਦੀ ਮੁਹਤਾਜੀ ਨਹੀਂ ਕਰਨੀ ਪੈਂਦੀ। ਜਿਨ ਕੈ ਹਿਰਦੈ ਏਕੋ ਭਾਇਆ, ਆਪੇ ਮੇਲੇ ਭਰਮ ਚੁਕਾਇਆ। ਜਿਨ੍ਹਾਂ ਬੰਦਿਆਂ ਨੂੰ ਕਰਤਾਰ ਦਾ ਨਾਮ ਹਾਸਲ ਹੁੰਦਾ ਹੈ, ਉਹਨਾਂ ਨੂੰ ਪ੍ਰਭੂ ਆਪਣੇ ਚਰਨਾਂ 'ਚ ਜੋੜਦਾ। ਬੇਮੁਹਤਾਜ ਬੇਅੰਤ ਅਪਾਰਾ, ਸਤਪਤੀ ਚੈ ਕਰਨੇ ਹਾਰਾ। ਪ੍ਰਭੂ ਬੇਮੁਹਤਾਜ ਹੈ, ਬੇਅੰਤ ਹੈ, ਸਾਰੇ ਸ੍ਰਿਸ਼ਟੀ ਦਾ ਸਿਰਜਣਹਾਰ ਹੈ। ਨਾਨਕ ਭੂਲੇ ਗੁਰ ਸਮਝਾਵੈ, ਏਕ ਦਿਖਾਵੈ ਸਾ ਟਿਕਾਵੈ। ਨਾਨਕ ਮਾਇਆ ਦੇ ਮੋਹ 'ਚ ਫਸ ਕੇ ਕੁਰਾਹੇ ਪਏ ਮਨੁੱਖ ਨੂੰ ਗੁਰੂ ਹੀ ਸਮਝ ਸਕਦਾ। ਗੁਰੂ ਉਸ ਨੂੰ ਇੱਕ ਪਰਮਾਤਮਾ ਦਾ ਦੀਦਾਰ ਕਰਵਾ ਦਿੰਦਾ। ਬਸੰਤ ਮਹਿਲਾ ਪਹਿਲਾ। ਆਪੇ ਭੌਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਪਰਮਾਤਮਾ ਆਪ ਹੀ ਸੁਗੰਧੀ ਲੈਣ ਵਾਲਾ ਭੋਰਾ ਹੈ, ਆਪ ਹੀ ਵੇਲ ਹੈ, ਆਪ ਹੀ ਸੰਗਤ ਹੈ, ਆਪ ਹੀ ਸੰਗਤ ਵਿੱਚ ਸਤਸੰਗੀ ਮਿੱਤਰਾਂ ਨੂੰ ਇਕੱਠਾ ਕਰਦਾ।
ਐਸੀ ਭਵਰਾ ਬਾਸਲੇ ਤਰਵਰ ਫੂਲੇ ਬਨ ਹਰੇ ਰਹਾਉ। ਗੁਰਮੁਖ ਭੋਰਾ ਇਸ ਤਰ੍ਹਾਂ ਪ੍ਰਭੂ ਦੇ ਨਾਮ ਦੀ ਸੁਗੰਧੀ ਲੈਂਦਾ, ਫਿਰ ਉਸਨੂੰ ਜੰਗਲ ਦੇ ਸਾਰੇ ਰੁੱਖ ਹਰੇ ਤੇ ਫੁੱਲਾਂ ਨਾਲ ਲੱਦੇ ਹੋਏ ਦਿਸਦੇ ਨੇ, ਭਾਵ ਕਿ ਹਰ ਥਾਂ ਪ੍ਰਭੂ ਦੀ ਜੋਤ ਦਿਸਦੀ ਹੈ। ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਥਾਪ। ਪ੍ਰਭੂ ਆਪ ਹੀ ਲਕਸ਼ਮੀ ਹੈ, ਆਪ ਹੀ ਲਕਸ਼ਮੀ ਦਾ ਪਤੀ ਹੈ। ਪ੍ਰਭੂ ਆਪ ਆਪਣੇ ਹੁਕਮ ਨਾਲ ਸਾਰੇ ਸ੍ਰਿਸ਼ਟੀ ਨੂੰ ਪੈਦਾ ਕਰਦਾ। ਆਪੇ ਬਛਰੂ ਗਊ ਖੀਰ, ਆਪੇ ਮੰਦਰ ਥੰਮ ਸ਼ਰੀਰ। ਪ੍ਰਭੂ ਆਪ ਹੀ ਬੱਚਾ, ਆਪ ਹੀ ਗਾਂ ਦਾ ਦੁੱਧ ਹੈ, ਆਪ ਹੀ ਮੰਦਰ ਹੈ, ਆਪ ਹੀ ਮੰਦਰ ਦਾ ਥੰਮ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਪ੍ਰਭੂ ਆਪ ਹੀ ਕਰਨ ਜੋ ਕੰਮ ਹੈ, ਆਪ ਹੀ ਸਭ ਕੁਛ ਕਰਦਾ, ਆਪ ਹੀ ਗੁਰੂ ਦੇ ਸਨਮੁਖ ਹੋ ਕੇ ਗੁਣਾਂ ਦੀ ਵਿਚਾਰ ਕਰਦਾ। ਤੂੰ ਕਰ ਕਰ ਦੇਖੈ ਕਰਨਹਾਰ, ਜੋਤ ਜੀ ਸੰਕ ਦੇ ਅੰਧਾਰ। ਹੇ ਪ੍ਰਭੂ, ਤੂੰ ਸਭ ਕੁਛ ਕਰਨ ਦੀ ਤਾਕਤ ਰੱਖਣਾ, ਬੇਅੰਤ ਜੀਵਨ ਆਪਣੀ ਜੋਤ ਦਾ ਸਹਾਰਾ ਦੇ ਕੇ ਉਹਨਾਂ ਦਾ ਆਸਰਾ ਬਣਦਾ। ਤੂੰ ਸਰ ਸਾਗਰ ਗੁਣ ਗਹੀਰ, ਤੂੰ ਕਲ ਨਿਰੰਜਨ ਪਰਮ ਹੀ। ਪ੍ਰਭੂ ਤੂੰ ਗੁਣਾਂ ਦਾ ਸਰੋਵਰ ਹੈ, ਗੁਣਾਂ ਦਾ ਥਾਂ ਸਮੁੰਦਰ ਹੈ, ਤੇਰੀ ਕੋਈ ਖਾਸ ਕੁੱਲ ਨਹੀਂ। ਤੂੰ ਆਪੇ ਕਰਤਾ ਕਰਨ ਜੋਗ, ਨਿਕੇਵਲ ਰਾਜਨ ਸੁਖੀ ਲੋਕ। ਰਾਜਨ ਤੂੰ ਆਪ ਹੀ ਸਾਰਾ ਜਗਤ ਪੈਦਾ ਕਰਨ ਵਾਲਾ ਹੈ, ਸਮਰੱਥਾ ਰੱਖਣਾ, ਤੂੰ ਪਵਿੱਤਰ ਸਰੂਪ ਹੈ। ਨਾਨਕ ਤਰਾਪੇ ਹਰ ਨਾਮ ਸੁਆਦ, ਬਿਨ ਹਰ ਗੁਰ ਪ੍ਰੀਤਮ ਜਨਮ ਬਾਦ। ਹੇ ਨਾਨਕ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਦੇ ਸਵਾਦ 'ਚ ਮਗਨ ਹੁੰਦਾ, ਮਾਇਆ ਵੱਲੋਂ ਰੱਜ ਜਾਂਦਾ, ਉਸ ਨਿਸ਼ਚਾ ਹੋ ਜਾਂਦਾ ਕਿ ਪਰਮਾਤਮਾ ਤੋਂ ਬਿਨਾਂ, ਪ੍ਰੀਤਮ ਗੁਰੂ ਸ਼ਰਨ ਤੋਂ ਬਿਨਾਂ ਮਨੁੱਖਾ ਜੀਵਨ ਵਿਅਰਥ ਚਲਿਆ ਜਾਂਦਾ ਹੈ। ਨਾਨਕ ਧਰਾਪੇ ਹਰ ਨਾਮ ਸੁਆਦ, ਬਿਨ ਹਰ ਗੁਰ ਪ੍ਰੀਤਮ ਜਨਮ ਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।